ਉਜਾੜ ਵਿੱਚ ਮਹਾਰਾਜ ਕਰਤਾਰਪੁਰ ਦੇ ਇਲਾਕੇ 'ਚ ਤੁਰੇ ਫਿਰਦੇ ਨੇ ਗੁਰੂ ਨਾਨਕ ਸਾਹਿਬ, ਨਾਲ ਸਿੱਖ ਨੇ। ਇੱਕ ਫੱਟੇ ਤੇ ਮੁਰਦਾ ਪਿਆ ਤੇ ਉੱਪਰ ਚਿੱਟਾ ਬਸਤਰ ਪਿਆ। ਗੁਰੂ ਨਾਨਕ ਸਾਹਿਬ ਕਹਿੰਦੇ, ਖਾਓ, ਜੇ ਤੁਮ ਹਮਰੇ ਸਿੱਖ ਕਹਾਵੋ, ਮਾਨੋ ਬਚਨ ਨਾ ਸਦਨ ਸਿਧਾਵੋ, ਪਰਿਓ ਸਿੜੀ ਪਰ ਸ਼ਵ ਇਹ ਖਾਵੋ, ਜੇ ਨਹਿ ਖਾਵੋ ਤੋ ਪਛਤਾਵੋ। ਇਹ ਖਾਓ, ਨਹੀਂ ਖਾਓਗੇ ਤੇ ਪਛਤਾਓਗੇ। ਉਹ ਕੁਝ ਪਿੱਛੇ ਹਟ ਗਏ, ਕਈਆਂ ਨੇ ਧੀਰਜ ਧਾਰਿਆ। ਮਹਾਰਾਜ ਕਹਿੰਦੇ ਖਾਂਦੇ ਨਹੀਂ, ਜਿਵੇਂ ਉਹ ਪਿੱਛੇ ਹਟ ਗਏ ਤੁਸੀਂ ਵੀ ਹਟ ਜਾਓ। ਤੋ ਗੁਰੂ ਨਾਨਕ ਸਾਹਿਬ ਨੇ ਵੇਖਿਆ ਵੀ ਬਾਬਾ ਲਹਿਣਾ ਜੀ ਨਹੀਂ ਹਿੱਲੇ। ਤੋ ਮਹਾਰਾਜ ਕਹਿੰਦੇ ਕੀ ਵੇਂਦੇ ਹੋ, ਜਾਂ ਮੁਰਦਾ ਖਾਓ ਜਾਂ ਦੌੜ ਜਾਓ। ਤੇ ਬਾਬਾ ਲਹਿਣਾ ਜੀ ਗਲ ਵਿੱਚ ਪੱਲਾ ਪਾਉਂਦੇ ਨੇ, ਕਹਿੰਦੇ ਜੀ ਸੋਚ ਰਿਹਾ ਹਾਂ ਕਿਸ ਦਿਸ਼ਾ ਤੋਂ ਸ਼ੁਰੂ ਕਰਾਂ, ਹੁਕਮ ਕਰੋ। ਤੇ ਗੁਰੂ ਨਾਨਕ ਸਾਹਿਬ ਦੇ ਬੋਲ ਸਨ, ਪੈਰਾਂ ਵੱਲੋਂ ਖਾਓ। ਤੇ ਕਹਿੰਦੇ ਗੁਰੂ ਅੰਗਦ ਸਾਹਿਬ ਨੇ, ਬਾਬਾ ਲਹਿਣਾ ਨੇ ਮੁਰਦੇ ਤੋਂ ਜਦੋਂ ਚਿੱਟਾ ਬਸਤਰ ਉਠਾਇਆ ਤੇ ਥੱਲੇ ਕੀ ਵੇਂਦੇ ਨੇ, ਤੇ ਹਾਵਲ ਦਾ ਕੜਾਹ ਪ੍ਰਸ਼ਾਦ ਦਾ ਢੇਰ ਲੱਗਾ ਹੋਇਆ ਹੈ। ਚਰਨ ਫੜ ਲਏ ਗੁਰੂ ਨਾਨਕ ਦੇਵ, ਚੱਕਰਿਤ ਨੇ ਬਾਬਾ ਲਹਿਣਾ ਜੀ। ਐ ਪਰਮੇਸ਼ਵਰ ਗੁਰੂ ਨਾਨਕ, ਇਹ ਤੁਹਾਡੇ ਹੀ ਕੌਤਕ ਨੇ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਖੇੜੇ ਵਿੱਚ ਆਏ ਵੀ ਸਾਡਾ ਹਰ ਬਚਨ ਕਮਾਇਆ ਹੈ, ਗਲ ਨਾਲ ਲਾ ਲਿਆ। ਕਹਿੰਦੇ ਬਾਬਾ ਤੂੰ ਲਹਿਣਾ ਹੈ ਤੇ ਮੈਂ ਸਭ ਕੁਝ ਤੈਨੂੰ ਦੇਣਾ ਹੈ। ਛਾਤੀ ਨਾਲ ਲਾ ਕੇ, ਅੰਗਾਂ ਨਾਲ ਲਾ ਕੇ ਗੁਰੂ ਅੰਗਦ ਬਣਾ ਦਿੱਤਾ। ਹੁਕਮ ਮੰਨਿਆ ਬਾਬਾ ਲਹਿਣਾ ਨੇ ਤੇ ਤਖਤ ਤੇ ਬਿਰਾਜ ਗਏ। ਬਾਬਾ ਬੁੱਢਾ ਜੀ ਪਾਸੋਂ ਗੁਰਤਾ ਗੱਦੀ ਦਾ ਤਿਲਕ ਲਵਾਇਆ ਗਿਆ। ਅਖੀਰ ਫਿਰ ਪਾਤਸ਼ਾਹ ਨੇ ਭਲੀ ਪ੍ਰਕਾਰ ਨਾਲ ਵਿਚਾਰ ਕੇ ਸੋਧ ਕੇ ਬਾਬਾ ਲਹਿਣਾ ਜੀ ਨੂੰ ਅਕਾਲ ਦੇ ਤਖਤ ਦਾ ਦੂਜਾ ਵਾਰਸ ਬਣਾਇਆ। ਹੁਕਮ ਕੀਤਾ, ਜਾਓ ਖਡੂਰ ਸਾਹਿਬ ਨੂੰ ਪ੍ਰਗਟ ਕਰੋ, ਸਿੱਖੀ ਦਾ ਮੁੱਖ ਕੇਂਦਰ।